ਵਿਕਸਿਤ ਭਾਰਤ ਸੰਕਲਪ ਯਾਤਰਾ ਜਿੱਥੇ ਤਰਨਤਾਰਨ ਸਮੇਤ ਪੰਜਾਬ ਭਰ ਦੇ ਪਿੰਡਾਂ ਵਿੱਚ ਲੋਕਾਂ ਨੂੰ ਭਾਰਤ ਸਰਕਾਰ ਵੱਲੋਂ ਕਲਿਆਣਕਾਰੀ ਯੋਜਨਾਵਾਂ ਬਾਰੇ ਸਫਲਤਾਪੂਰਵਕ ਜਾਗਰੂਕ ਕਰ ਰਹੀ ਹੈ, ਉੱਥੇ ਇਸੇ ਤਰ੍ਹਾਂ ਇਹ ਤਰਨਤਾਰਨ ਦੇ ਸ਼ਹਿਰੀ ਖੇਤਰਾਂ ਵਿੱਚ ਵੀ ਸ਼ੁਰੂ ਹੋ ਗਈ ਹੈ। ਦਸ ਜਨਵਰੀ ਤੱਕ ਜ਼ਿਲ੍ਹੇ ਦੇ ਸ਼ਹਿਰੀ ਖੇਤਰਾਂ ਵਿੱਚ ਚੱਲਣ ਵਾਲੀ ਇਹ ਯਾਤਰਾ ਤਰਨਤਾਰਨ, ਪੱਟੀ, ਭਿੱਖੀਵਿੰਡ ਅਤੇ ਖੇਮਕਰਨ ਦੇ ਵੱਖ-ਵੱਖ ਥਾਵਾਂ ਤੇ ਪੁੱਜ ਕੇ ਆਮ ਲੋਕਾਂ ਨੂੰ ਜਾਗਰੂਕ ਕਰੇਗੀ। ਇਸ ਯਾਤਰਾ ਵਾਲੀ ਵੈਨ ਨੇ ਨਗਰ ਕੌਂਸਲ ਅਤੇ ਬੱਸ ਅੱਡਾ ਤਰਨਤਾਰਨ ਵਿੱਚ ਪਹੁੰਚ ਕੇ ਲੋਕਾਂ ਨੂੰ ਜਾਗਰੂਕ ਕੀਤਾ। ਇਸ ਮੌਕੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ ਅਤੇ ਸਵੈਨਿਧੀ ਯੋਜਨਾ ਦੇ ਯੋਗ ਪਾਤਰੀਆਂ ਦੇ ਕਾਗਜ਼ ਵੀ ਭਰੇ ਗਏ ਤਾਂ ਜੋ ਉਹ ਭਵਿੱਖ ਵਿੱਚ ਇਹਨਾਂ ਯੋਜਨਾਵਾਂ ਦਾ ਲਾਭ ਲੈ ਸਕਣ। ਇਸ ਮੌਕੇ ਸਵੈਨਿਧੀ ਯੋਜਨਾ ਦੇ ਪਹਿਲਾਂ ਤੋਂ ਲਾਭਪਾਤਰੀ ਅਮਰਜੀਤ ਸਿੰਘ ਨੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਮੈਂ ਪਹਿਲੇ ਬੇਰੁਜ਼ਗਾਰ ਸੀਗਾ ਤੇ ਫਿਰ ਭਾਰਤ ਸਾਰ ਸਰਕਾਰ ਦੀ ਸਕੀਮ ਚੱਲੀ ਸਵੈਨਿਧੀ, ਉਸ ਤੇ ਮੈਨੂੰ ਪਹਿਲੇ ਦਸ ਹਜ਼ਾਰ ਰੁਪਏ ਲੋਨ ਮਿਲਿਆ, ਫਿਰ ਮੈਨੂੰ ਵੀਹ ਹਜ਼ਾਰ ਮਿਲਿਆ। ਮੇਰਾ ਰੁਜ਼ਗਾਰ ਚੱਲ ਪਿਆ ਵਾ ਤੇ ਮੈਂ ਭਾਰਤ ਸਰਕਾਰ ਦਾ ਬੜਾ ਧੰਨਵਾਦ ਕਰਦਾ।
ਮੰਤਰੀ ਸ਼ਹਿਰੀ ਆਵਾਸ ਯੋਜਨਾ ਦੇ ਲਾਭਪਾਤਰੀ ਜਸਕਰਨ ਸਿੰਘ, ਜਿਸ ਦਾ ਪਹਿਲਾਂ ਬਾਲਿਆਂ ਵਾਲਾ ਘਰ ਸੀ, ਉਹਨਾਂ ਨੇ ਇਸ ਯੋਜਨਾ ਹੇਠ ਆਪਣਾ ਘਰ ਬਣਾਉਣ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਮੇਰਾ ਕੱਚਾ ਸੀ, ਬਾਲੇ ਸੀ, ਛੱਤਾਂ ਚੋਂਦੀਆਂ ਸੀ। ਉਹਨਾਂ ਨੇ ਮੈਨੂੰ ਇੰਸ਼ੋਰੈਂਸ ਰਾਹੀਂ ਜਿਹੜੇ ਪੈਸੇ ਦਿੱਤੇ ਆ, ਉਹਦੇ ਨਾਲ ਮੈਂ ਆਪਣੇ ਬੱਚਿਆਂ ਵਾਸਤੇ ਆਪਣਾ ਸੋਹਣਾ ਘਰ ਬਣਾਇਆ ਜੀ।